ਜੇ ਕੋ ਜਨਮ ਮਰਨ, ਹੁਣ ਅਗਲੀ ਆ ਗਈ ਜਨਮ ਮਰਨ, ਉਹ ਆਊਗਾ ਕੋਈ ਮਤਲਬ ਹੈ ਮੁਕਤੀ ਲੈਣ ਵਾਲਾ, ਮੁਕਤੀ ਲੈਣ ਵਾਲਾ ਦੁੱਖ ਵਾਲਾ ਨਹੀਂ ਹੋਊ, ਉਹ ਅਗਲੀ ਸਟੇਜ ਵਾਲਾ। ਜੇ ਕੋਈ ਜਨਮ ਮਰਨ ਤੇ ਡਰ ਹੈ,
ਸਾਧ ਜਨਾਂ ਕੀ ਸਰਨੀ ਪਰੇ।
ਸਾਧ ਜਨਾਂ ਕੀ ਸਰਣੀ ਪੜੇ। ਫਿਰ ਜਿਹੜੇ ਸਾਧ ਔਰ ਜਾਣੇ ਉਹਦੀ ਸ਼ਰਨ ਪੈ ਜਾਵੇ ਵੀ ਮਹਾਰਾਜ ਹੁਣ ਤੁਸੀਂ ਦੱਸੋ, ਜਿਵੇਂ ਤੁਸੀਂ ਕਹੋਗੇ, ਜਿਵੇਂ ਪੜਾਉ ਕਰੋਗੇ ਉਵੇਂ ਕਰੂੰਗਾ, ਮੈਨੂੰ ਜਨਮ ਮਰਨ ਦਾ ਚੱਕਰ ਹੈ ਜੋ ਬਾਹਰ ਤੁਸੀਂ ਨਿਕਲੇ ਹੋ, ਮੈਨੂੰ ਦੱਸੋ ਕਿਵੇਂ ਨਿਕਲੀਦਾ। ਸਾਧ ਜਨ ਸਾਧ ਜਨ ਜਿਹਨੂੰ ਜਿਹਨੂੰ ਸਾਧ ਜਨ ਕਿਹਾ, ਜਨਮ ਮਰਨ ਦੇ ਚੱਕਰ ਤੇ ਬਾਹਰ ਹੁੰਦਾ ਉਹ। ਸਾਧ ਔਰ ਜਨ ਜਿਹਨੇ ਸਾਧਿਆ ਹੋਇਆ ਮਨ ਹੈ, Gurbani ਦੀ ਜਾਣਕਾਰੀ ਰੱਖਦਾ। ਅਸਲ ਸਾਧ ਜਨ ਸਤਿਗੁਰ ਨੂੰ ਹੀ ਕਹਿੰਦੇ ਨੇ। ਸਤਪੁਰਖ ਜਨ ਜਾਣਿਆ,
ਸਤਿਗੁਰ
ਜਨ ਤੋਂ ਹੀ ਜਨਕ ਬਣਿਆ, ਤੂੰ ਤੇ ਰਾਜਾ ਜਨਕ ਅਵਤਾਰ। ਸਾਧ ਜਨਾਂ ਦੀ ਸ਼ਰਨ ਨਹੀਂ ਪੜੇ, ਕਿਉਂਕਿ ਉਹ ਉਹਨਾਂ ਦੇ ਕੋਲ ਮੁਕਤ ਪਦਾਰਥ ਹੈਗਾ ਕਮ ਸੇ ਕਮ, ਤਾਂ ਉਹਨਾਂ ਦੀ ਸ਼ਰਨ ਪੈ ਜਾ ਜਾ ਕੇ ਵੀ ਭਾਈ ਮੈਨੂੰ ਤਾਂ ਇਹ ਤੁਸੀਂ ਕੋਲ ਬੈਠ ਕੇ ਹੀ ਸਮਝਾਓ, ਮੇਰੇ ਤੇ ਨਹੀਂ ਉੱਥੇ ਮੈਨੂੰ ਨਹੀਂ ਸਮਝ ਆਉਂਦੀ ਇਹ ਗੱਲ। ਜਿਵੇਂ ਅੰਗਦ ਗੁਰੂ Nanak ਦੇ ਕੋਲ ਬੈਠ ਕੇ ਹੀ ਸਮਝ ਗਿਆ, ਬੈਠ ਕੇ ਸਮਝ ਗਿਆ। ਇਵੇਂ ਅਮਰਦਾਸ ਕੋਲ ਬੈਠ ਕੇ ਹੀ ਅੰਗਦ ਦੇ ਬਾਰਾਂ ਸਾਲ ਚ ਸਮਝਿਆ ਉਹਨੇ ਸਾਰੀ ਗੱਲ ਸੰਗਤ ਕਰਕੇ। ਐਵੇਂ ਗੁਰੂ ਰਾਮਦਾਸ ਨੇ ਸੰਗਤ ਬਿਨਾਂ ਗੱਲ ਸਮਝ ਆਉਂਦੀ ਉਹ ਨਹੀਂ ਹੈ। ਉਹ ਕਹਿਤੀ ਸਾਧਨਾ ਕੀ ਸਰਨੀ ਪਰ ਉਹ ਵੀ ਕਹਿਤਾ ਵੀ ਘਰ ਬੈਠ ਕੇ ਨਹੀਂ ਸਮਝ ਆਉਣੀ ਇਹ ਬਾਣੀ।
ਇਸ਼ਾਰਾ ਦੇ ਗਏ।
ਉੱਥੇ ਹਾਂ ਜੇ ਜਨਮਨ ਤੇ ਡਰਦੇ ਹੋ ਫਿਰ ਤੁਹਾਨੂੰ ਸਾਧਨਾ ਕੀ ਸ਼ਰਨ ਕੋਲ ਆਉਣਾ ਪਊ, ਦੂਈਆਂ ਗੱਲਾਂ ਜਿਹੜੀਆਂ ਨੇ ਛੱਡ ਦੋਗੇ ਤੁਸੀਂ।
ਹੂੰ।
ਇੰਨੇ ਛੋਟੇ ਦੋ ਗੱਲਾਂ ਨੇ ਪਹਿਲੀਆਂ, ਇਹ ਤਾਂ ਤੁਹਾਡੇ ਆਪ ਬਾਣੀ ਪੜ੍ਹੇ ਤੇ ਤੁਸੀਂ ਆਪ ਇਲਾਜ ਕਰ ਸਕਦੇ ਹੋ। ਪਰ ਜੇ ਬਿਮਾਰੀ ਗੰਭੀਰ ਹੈ ਫਿਰ ਉਹ ਤਾਂ ਹਸਪਤਾਲ ਦਾਖਲ ਹੋਣਾ ਪਊ, ਫਿਰ ਡਾਕਟਰ ਦੀ ਕਸਟਡੀ ਜਾਣਾ ਪਊਗਾ। ਜੇ ਹੁਣ ਗਲੂਕੋਜ਼ ਲੱਗਣਾ ਫਿਰ ਤਾਂ ਉਹ ਹਾਲਤ ਹੋਈ ਹੋਈ ਹੈ, ਫਿਰ ਤਾਂ ਡਾਕਟਰ ਕੋਲ ਜਾਣਾ ਪਊਗਾ, ਫਿਰ ਐਡਮਿਟ ਹੋਣਾ ਪਊਗਾ।
ਐਡਮਿਟ ਹੋਣੇ ਪਊ।
ਆਹ ਗੱਲ ਹੁਣ ਆਪਾਂ ਸਮਝਦੇ ਹਾਂ ਇਹਨੂੰ ਜਿਸ ਤਰ੍ਹਾਂ ਧਰਮ 'ਚ ਗੱਲ ਕਹੀ ਹੋਈ ਹੈ, ਠੀਕ ਹੈ।